ਪ੍ਰਸ਼ਾਸਨ ਦੇ ਉੱਤੇ ਪੋਲੀਟੀਕਲ ਆ ਜਿਹੜਾ ਉਹ ਪ੍ਰੈਸ਼ਰ ਆ, ਪਰ ਉਹ ਪਤਾ ਨਹੀਂ ਕਿਉਂ ਆ, ਕਿਉਂਕਿ ਉਹ ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਸਰਕਾਰ ਬਣੀ ਸੀਗੀ, ਸਰਕਾਰ ਚੋਰਾਂ ਦੇ ਕੰਮ, ਅਨਲੀਗਲ ਕੰਮ ਕਰਾਉਣ ਵਾਸਤੇ। ਹਜੇ ਇਕੱਲਾ ਬਰਨਾਲਾ ਜ਼ਿਲ੍ਹਾ ਹੀ ਹੈ ਜੀ। ਮੇਰੀ ਸੂਬਾ ਕਮੇਟੀ ਨੂੰ ਵੀ ਕਾਲ ਸੀ, ਅਗਰ ਅੱਜ ਸਾਡਾ ਕੋਈ ਇੱਥੇ ਰੇੜੀਆਂ ਨਾ ਬੌਂਡ ਹੋਈਆਂ ਅੱਜ ਮੰਨ ਲਓ, ਤਾਂ ਅਸੀਂ ਕੱਲ ਤੱਕ ਹੋ ਸਕਦਾ ਪੰਜਾਬ ਦੇ ਵਿੱਚ ਕਾਲ ਆ ਜੇ, ਪੰਜਾਬ ਬਰਨਾਲਾ ਜ਼ਿਲ੍ਹੇ ਦੇ ਵਿੱਚ ਧਰਨੇ ਦੀ।
ਰੇੜੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੁਗਾੜੂ ਰੇੜੀ ਬੰਦ ਕਰੋ, ਬੰਦ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਗਾੜੂ ਰੇੜੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਮਸਲਾ ਇਹ ਹੈ ਜੀ, ਜਿਹੜੀ ਸਾਡੀ ਛੋਟਾ ਹਾਥੀ ਪਿਕਅਪ ਯੂਨੀਅਨ ਆ, ਆਲ ਪੰਜਾਬ ਦੀ ਰਜਿਸਟ੍ਰੇਸ਼ਨ ਹੋਈ ਵੀ ਆ। ਅਸੀਂ 4 ਸਾਲਾਂ ਤੋਂ, 3 ਸਾਲਾਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਅਸੀਂ ਕੋਰਟ ਦੇ ਵਿੱਚ, ਆਹ ਸਾਡੀ ਕਾਪੀ ਹੈ ਜੀ, ਆਹ ਦੇਖੋ, ਇਹ ਚੈੱਕ ਕਰੀ ਜਾਵੇ, ਦਿਖਾਈ ਜਾਵੇ। ਕੋਰਟ ਦੇ ਵਿੱਚ ਅਸੀਂ 20/9/2023 ਨੂੰ ਕੇਸ ਜਿੱਤ ਚੁੱਕੇ ਹਾਂ ਜੀ, ਠੀਕ ਹੈ। ਪਰ ਜਿਹੜੀ ਇਹ ਪੰਜਾਬ ਸਰਕਾਰ ਆ, ਝਾੜੂ ਪਾਰਟੀ ਜੋ ਸਰਕਾਰ ਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਜਿਹੜੀਆਂ 2 ਨੰਬਰ ਦੀਆਂ ਅਨਲੀਗਲ ਅਨਥਰੇਜ ਜਗਾੜੂ ਮੋਟਰਸਾਈਕਲ ਰੇੜੀ ਆ ਖੜੀ ਸਰ, ਹੁਣੇ ਤੁਹਾਡੇ ਸਾਹਮਣੇ ਇੱਥੇ ਦੋ ਪਕੜੀਆਂ ਨੇ, ਬਾਉਂਡ ਵੀ ਕਰ ਰਹੇ ਅਫਸਰ ਸਾਹਿਬਾਨ ਹੁਣ। ਪੰਜ ਰੇੜੀਆਂ ਕੱਲ, ਜਿਹਦੇ ਵਿੱਚ ਪੰਜਾਂ ਰੇੜੀਆਂ ਦੇ ਵਿੱਚ 9 ਟਨ ਵਜਨ ਸੀ, 6 ਚੱਕੀ ਦਾ ਵਜਨ ਟਰੱਕ ਦਾ, 6 ਚੱਕੀ ਟਰੱਕ ਦਾ ਵਜਨ ਪੰਜ ਰੇੜੀਆਂ ਦੇ ਵਿੱਚ ਕਣਕ ਪਾ ਕੇ ਲਿਜਾ ਰਹੇ ਸੀਗੇ। ਉਹ ਗੱਡੀਆਂ ਸਾਡੀ ਟਰਾਂਸਪੋਰਟ ਨੇ ਘੇਰੀਆਂ ਰੇੜੀਆਂ। ਉਹ ਜਦੋਂ ਰੇੜੀਆਂ ਫਿਰ ਮੌਕੇ ਤੇ ਪ੍ਰਸ਼ਾਸਨ ਨੂੰ ਆਖਦਾ, ਪਰ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ, ਲੇਕਿਨ ਪ੍ਰਸ਼ਾਸਨ ਦੇ ਉੱਤੇ ਪੋਲੀਟੀਕਲ ਆ ਜਿਹੜਾ ਉਹ ਪ੍ਰੈਸ਼ਰ ਆ, ਪਰ ਉਹ ਪਤਾ ਨਹੀਂ ਕਿਉਂ ਆ, ਕਿਉਂਕਿ ਉਹ ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਸਰਕਾਰ ਬਣੀ ਸੀਗੀ, ਸਰਕਾਰ ਚੋਰਾਂ ਦੇ ਕੰਮ, ਅਨਲੀਗਲ ਕੰਮ ਕਰਾਉਣ ਵਾਸਤੇ ਬਣੀ ਆ? ਜਿਹੜੇ ਲੋਕ ਟੈਕਸ ਦਿੰਦੇ ਨੇ, ਹੁਣ ਸਾਨੂੰ ਇਹਨਾਂ ਨੇ ਟੈਕਸ ਕਰਤਾ, ਅੱਗੇ 1925 ਰੁਪਏ ਕੁਆਟਰ ਦਾ ਸੀ, ਸਾਨੂੰ 8000 ਰੁਪਏ ਟੈਕਸ ਪੈਂਦਾ ਸੀ ਸਾਲ ਦਾ। ਐਜ ਏ ਟਾਈਮ 8000 ਰੁਪਏ ਅਸੀਂ ਕਿੱਥੋਂ ਦੇਵਾਂਗੇ ਜੀ? ਕਿਸ਼ਤਾਂ ਸਾਡੀਆਂ ਨਹੀਂ ਨਿਕਲਦੀਆਂ, ਕਿਸ਼ਤਾਂ ਕਿੱਥੋਂ ਨਿਕਲਣਗੀਆਂ? ਕੰਮ ਤਾਂ ਇਹ ਲਿਜਾਈ ਜਾਂਦੇ ਜੀ। ਹੁਣ ਪੰਜ ਰੇੜੀਆਂ ਦੇ ਉੱਤੇ 9 ਟਨ ਵਜਨ ਗਿਆ। ਦੇਖੋ, ਕਣਕ ਦੇ ਗੱਟੇ, ਸਾਡੇ ਕੋਲੇ ਵੀਡੀਓ ਆ। ਪੰਜਾਬ ਲੈਵਲ ਦੇ ਵਿੱਚ ਸਾਡੀ ਰਜਿਸਟ੍ਰੇਸ਼ਨ ਆ ਜਿਹੜੀ, ਪੰਜਾਬ ਲੈਵਲ ਦਾ ਜਿਹੜਾ ਫੇਸ ਗਰੁੱਪ ਆ, ਉਹਦੇ ਵਿੱਚ ਵੀਡੀਓ ਪੈ ਚੁੱਕੀ ਹੈ ਸਾਰੀ। ਸੋ ਅਸੀਂ ਇਹੀ ਬੇਨਤੀ ਆ, ਅੱਜ ਸਾਡਾ ਹਜੇ ਇਕੱਲਾ ਬਰਨਾਲਾ ਜ਼ਿਲ੍ਹਾ ਹੀ ਹੈ ਜੀ। ਮੇਰੀ ਸੂਬਾ ਕਮੇਟੀ ਨੂੰ ਵੀ ਕਾਲ ਸੀ, ਅਗਰ ਅੱਜ ਸਾਡਾ ਕੋਈ ਇੱਥੇ ਰੇੜੀਆਂ ਨਾ ਬੌਂਡ ਹੋਈਆਂ ਅੱਜ ਮੰਨ ਲਓ, ਤਾਂ ਅਸੀਂ ਕੱਲ ਤੱਕ ਹੋ ਸਕਦਾ ਪੰਜਾਬ ਦੇ ਵਿੱਚ ਕਾਲ ਆ ਜੇ, ਪੰਜਾਬ ਬਰਨਾਲਾ ਜ਼ਿਲ੍ਹੇ ਦੇ ਵਿੱਚ ਧਰਨੇ ਦੀ ਅਣਮਿੱਥੇ ਲਈ। ਪਰ ਜੇ ਪ੍ਰਸ਼ਾਸਨ ਨੇ ਰੇੜੀਆਂ ਬਾਉਂਡ ਕੀਤੀਆਂ ਤਾਂ ਅਸੀਂ ਪ੍ਰਸ਼ਾਸਨ ਦਾ ਉੱਥੇ ਧੰਨਵਾਦ ਵੀ ਕਰਾਂਗੇ, ਕਿਉਂਕਿ ਅਸੀਂ ਬਹੁਤ ਹਾਲ ਮਾੜਾ ਸਾਡੇ 'ਚ। ਦੇਖੋ, ਜੇ ਓਵਰਲੋਡ ਵਜਨ ਪਾਉਂਦੇ ਆ ਤਾਂ ਸਾਨੂੰ 42-42 ਹਜ਼ਾਰ ਰੁਪਇਆ ਜੁਰਮਾਨਾ ਕਰਦੇ ਆ। ਸਾਡੀ ਬਾਡੀ ਲੱਗੀ ਦਾ ਵੀ ਕਹਿੰਦਾ ਬਾਡੀ ਵੱਧ ਗਈ ਜੀ, ਇਹਦਾ 22,000 ਰੁਪਇਆ, 20,000 ਰੁਪਇਆ ਓਵਰਲੋਡ ਦਾ।
ਪਰ ਇਹਨਾਂ ਨੂੰ ਕੋਈ ਪੁੱਛਦਾ ਨਹੀਂ। ਆ ਖੜੀ, ਇਹਨਾਂ ਤੇ ਮਾਰੋ ਜੀ ਕੈਮਰਾ ਮਾੜਾ ਜਿਹਾ। ਆ ਰੇੜੀਆਂ ਕੋਲੇ ਆ ਮੌਜੂਦਾ।
ਤੁਸੀਂ ਜਿਹੜੇ ਇੱਥੇ ਦੇ ਸੱਤਾਧਾਰੀ ਪਾਰਟੀ ਦੇ ਆਗੂ ਨੇ, ਉਹਨਾਂ ਨੂੰ ਮਿਲੇ ਤੁਸੀਂ ਇਸ ਮਾਮਲੇ 'ਚ?
ਬਹੁਤ ਕੁਝ ਕੀਤਾ ਜੀ। ਟਰਾਂਸਪੋਰਟ ਦੇ ਮੰਤਰੀ ਲਾਲਜੀਤ ਭੁੱਲਰ ਦਾ ਦੋ ਵਾਰੀ ਘਿਰਾਓ ਕਰ ਚੁੱਕੇ। ਪੰਜਾਬ ਚੰਡੀਗੜ੍ਹ ਦੇ ਵਿੱਚ ਟਰਾਂਸਪੋਰਟ ਸੈਕਟਰੀ ਦੇ ਨਾਲ ਮੀਟਿੰਗਾਂ ਵੀ ਹੋ ਚੁੱਕੀਆਂ ਸਾਡੀਆਂ, ਮੀਟਿੰਗਾਂ ਵੀ ਹੋਈਆਂ, ਲੇਕਿਨ ਅੱਜ ਤੱਕ ਸਾਨੂੰ ਲੱਕੜ ਦੇ ਮੁੰਡੇ ਦਿੱਤੇ ਗਏ ਨੇ ਸਰਕਾਰ ਕੰਨਿਓ। ਪਰ ਆਉਣ ਵਾਲਾ ਟਾਈਮ ਅਸੀਂ ਇਹ ਕਹਿੰਦੇ ਆ, ਅੱਜ ਵੀ ਅਸੀਂ ਸਰਕਾਰ ਨੂੰ ਗੁਹਾਰ ਲਾ ਰਹੇ ਹਾਂ ਵੀ ਇੱਕ ਜਿਹੜੇ ਅਨਲੀਗਲ ਵਾਹਨ ਆ, ਇੱਕ ਦੋ ਨੰਬਰ ਦਾ ਧੰਦਾ ਕਰਨ ਵਾਲੀਆਂ ਜਗਾੜੂ ਰੇਹੜੀਆਂ ਨੇ, ਉਹ ਕਿਉਂ ਨਹੀਂ ਬੰਦ ਕਰਦੀਆਂ? ਜਿਹੜੇ ਕਮਾਊ ਪੁੱਤ ਆ ਖੜੇ ਆ ਜੀ ਵਿਹਲੇ, ਇਹਨਾਂ ਦੇ ਕਿਸ਼ਤਾਂ ਨਹੀਂ ਨਿਕਲਦੀਆਂ। ਉਲਟਾ ਇਹਨਾਂ ਦੇ ਕਹਿੰਦੇ ਕਾਗਜ਼ ਟੁੱਟ ਗਏ। ਕਾਗਜ਼ ਤਾਂ ਟੁੱਟਣਗੇ ਜੀ, ਜਦੋਂ ਕੰਮ ਨਹੀਂ ਆਉਂਦਾ ਸਾਡੇ ਕੋਲੇ, ਕਾਗਜ਼ ਤਾਂ ਸਾਡੇ ਟੁੱਟਣੇ ਹੀ ਆਟੋਮੈਟਿਕ।